ਲੋਕ ਗੀਤ ਪ੍ਰੇਮੀਆਂ ਦੇ ਲਈ ਅੱਜ ਫੇਰ ਅਸੀਂ ਦੋਵੇਂ ਭੈਣਾਂ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਆਏ ਹਾਂ। ਅੱਜ ਫਿਰ ਆਪਾਂ ਹੁਣ ਰਲ ਮਿਲ ਕੇ ਇਸ ਲੋਕ ਗੀਤ ਦਾ ਆਨੰਦ ਮਾਣੀਏ।
ਮੈਨੂੰ ਲੈ ਚੱਲੋ ਸ਼ਿਮਲੇ ਪਹਾੜ, ਮੈਂ ਨਹੀਂ ਬਚਣਾ ਜੀ। ਮੈਨੂੰ ਲੈ ਚੱਲੋ ਸ਼ਿਮਲੇ ਪਹਾੜ, ਮੈਂ ਨਹੀਂ ਬਚਣਾ ਜੀ। ਸੱਦੋ ਜੀ ਸਹੁਰੇ ਰਾਜੇ ਨੂੰ, ਸੱਦੋ ਜੀ ਸਹੁਰੇ ਰਾਜੇ ਨੂੰ, ਜਿਨ੍ਹਾਂ ਲਾਇਆ ਸੱਠ ਹਜ਼ਾਰ, ਮੈਂ ਨਹੀਂ ਬਚਣਾ ਜੀ। ਜਿਨ੍ਹਾਂ ਲਾਇਆ ਸੱਠ ਹਜ਼ਾਰ, ਮੈਂ ਨਹੀਂ ਬਚਣਾ ਜੀ। ਮੈਨੂੰ ਲੈ ਚੱਲੋ ਸ਼ਿਮਲੇ ਪਹਾੜ, ਮੈਂ ਨਹੀਂ ਬਚਣਾ ਜੀ। ਸੱਦੋ ਜੀ ਮੇਰੀ ਸੱਸ ਰਾਣੀ ਨੂੰ, ਸੱਦੋ ਜੀ ਮੇਰੀ ਸੱਸ ਰਾਣੀ ਨੂੰ, ਜਿਸ ਪਾਣੀ ਪੀਤਾ ਵਾਰ, ਮੈਂ ਨਹੀਂ ਬਚਣਾ ਜੀ। ਜਿਸ ਪਾਣੀ ਪੀਤਾ ਵਾਰ, ਮੈਂ ਨਹੀਂ ਬਚਣਾ ਜੀ। ਮੈਨੂੰ ਲੈ ਚੱਲੋ ਸ਼ਿਮਲੇ ਪਹਾੜ, ਮੈਂ ਨਹੀਂ ਬਚਣਾ ਜੀ। ਸੱਦੋ ਜੀ ਮੇਰਾ ਛੋਟਾ ਦੇਵਰ, ਸੱਦੋ ਜੀ ਮੇਰਾ ਛੋਟਾ ਦੇਵਰ, ਫਿਰ ਭਾਬੀ ਦੀ ਫਰੋਲੇਗਾ ਰਾਖ, ਮੈਂ ਨਹੀਂ ਬਚਣਾ ਜੀ। ਫਿਰ ਭਾਬੀ ਦੀ ਫਰੋਲੇਗਾ ਰਾਖ, ਮੈਂ ਨਹੀਂ ਬਚਣਾ ਜੀ। ਮੈਨੂੰ ਲੈ ਚੱਲੋ ਸ਼ਿਮਲੇ ਪਹਾੜ, ਮੈਂ ਨਹੀਂ ਬਚਣਾ ਜੀ। ਸੱਦੋ ਜੀ ਮੇਰੀ ਨਣਦ ਕੁਆਰੀ, ਸੱਦੋ ਜੀ ਮੇਰੀ ਨਣਦ ਕੁਆਰੀ, ਜਿਹੜੀ ਭਾਬੋ ਤੋਂ ਦਿੰਦੀ ਸੀ ਜਿੰਦ ਵਾਰ, ਮੈਂ ਨਹੀਂ ਬਚਣਾ ਜੀ। ਜਿਹੜੀ ਭਾਬੋ ਤੋਂ ਦਿੰਦੀ ਸੀ ਜਿੰਦ ਵਾਰ, ਮੈਂ ਨਹੀਂ ਬਚਣਾ ਜੀ। ਮੈਨੂੰ ਲੈ ਚੱਲੋ ਸ਼ਿਮਲੇ ਪਹਾੜ, ਮੈਂ ਨਹੀਂ ਬਚਣਾ ਜੀ। ਸੱਦੋ ਜੀ ਮੇਰੇ ਕੰਤ ਰਾਜੇ ਨੂੰ, ਸੱਦੋ ਜੀ ਮੇਰੇ ਕੰਤ ਰਾਜੇ ਨੂੰ, ਜਿਸ ਲਾਵਾਂ ਲਈਆਂ ਚਾਰ, ਮੈਂ ਨਹੀਂ ਬਚਣਾ ਜੀ। ਜਿਸ ਲਾਵਾਂ ਲਈਆਂ ਚਾਰ, ਮੈਂ ਨਹੀਂ ਬਚਣਾ ਜੀ। ਮੈਨੂੰ ਲੈ ਚੱਲੋ ਸ਼ਿਮਲੇ ਪਹਾੜ, ਮੈਂ ਨਹੀਂ ਬਚਣਾ ਜੀ। ਸਦੋ ਜੀ ਮੇਰਾ ਸਾਰਾ ਟੱਬਰ, ਸਦੋ ਜੀ ਮੇਰਾ ਸਾਰਾ ਟੱਬਰ, ਜਿਨ੍ਹਾਂ ਰੱਜ ਰੱਜ ਦਿੱਤਾ ਮੈਨੂੰ ਪਿਆਰ, ਮੈਂ ਨਹੀਂ ਬਚਣਾ ਜੀ। ਜਿਨ੍ਹਾਂ ਰੱਜ ਰੱਜ ਦਿੱਤਾ ਮੈਨੂੰ ਪਿਆਰ, ਮੈਂ ਨਹੀਂ ਬਚਣਾ ਜੀ। ਮੈਨੂੰ ਲੈ ਚੱਲੋ ਸ਼ਿਮਲੇ ਪਹਾੜ, ਮੈਂ ਨਹੀਂ ਬਚਣਾ ਜੀ। ਮੈਨੂੰ ਲੈ ਚੱਲੋ ਸ਼ਿਮਲੇ ਪਹਾੜ, ਮੈਂ ਨਹੀਂ ਬਚਣਾ ਜੀ।
ਹਾਂਜੀ ਦੋਸਤੋ, ਇਹ ਸੀ ਇੱਕ ਹਾਸੇ ਮਜ਼ਾਕ ਵਾਲਾ ਬੜਾ ਸੋਹਣਾ ਲੋਕ ਗੀਤ ਜੋ ਗਰਮੀ ਦੇ ਰੁੱਤ ਦੇ ਵਿੱਚ ਸਾਨੂੰ ਗਾਉਣਾ ਚੰਗਾ ਲੱਗਿਆ ਤੇ ਇਸੇ ਲਈ ਤੁਹਾਡੇ ਰੂਬਰੂ ਕੀਤਾ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਲੋਕ ਗੀਤ ਚੰਗਾ ਲੱਗੇਗਾ। ਜੇਕਰ ਚੰਗਾ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਅਖੀਰ ਦੇ ਵਿੱਚ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।